ਸਰ, ਪਿੱਛੇ ਕਰ ਲਾ, ਮੈਂ ਤੇਰੀ ਬਹੁਤ ਦੂਰ ਤੱਕ ਨਹੀਂ।
ਹਾਂਜੀ ਸਰ, ਕਿਸ ਤਰ੍ਹਾਂ ਦੇਖਦੇ ਪਏ ਆ, ਯਾਤਰਾ ਕਰਨ ਲੱਗੇ ਆ?
ਸ਼੍ਰੀ ਚਮਕੌਰ ਸਾਹਿਬ ਦੇ ਸ਼ਹੀਦਾਂ ਵਾਸਤੇ ਅੱਲਾ ਯਾਰ ਖਾਨ ਨੇ ਕਿਹਾ ਹੈ ਕਿ "घर एक तीर्थ है यात्रा के लिए, कटाए बाप ने बच्चे जहां खुदा के लिए, चमक है मेहर की है चमकौर तेरे जर्रों में, सियारे यहीं से गए आसमां के लिए। ਅੱਜ ਉਹਨਾਂ ਸ਼ਹੀਦਾਂ ਦਾ ਸ਼ਹੀਦੀ ਦਿਨ ਨੂੰ ਸਮਰਪਿਤ ਅਸੀਂ ਹਰ ਸਾਲ ਦੀ ਤਰ੍ਹਾਂ ਪੈਦਲ ਪਰਿਵਾਰ ਸਮੇਤ ਘਰ ਤੋਂ ਚਮਕੌਰ ਸਾਹਿਬ ਤੱਕ ਜਾਂਦੇ ਹਾਂ, ਗੁਰਦੁਆਰਾ ਸਾਹਿਬ ਤੱਕ ਨਤਮਸਤਕ ਹੋਣ ਲਈ। ਉਸੇ ਲੜੀ ਦੇ ਵਿੱਚ ਅੱਜ ਯਾਤਰਾ ਫੇਰ ਇੱਥੋਂ ਤੁਰਨ ਲੱਗੀ ਹੈ। ਤਾਂ ਮੈਂ ਸਾਰੀ ਸੰਗਤ ਦਾ ਧੰਨਵਾਦੀ ਜਿਹੜੇ ਹੋਰ ਨਾਲ ਚੱਲ ਰਹੇ ਤੇ ਗੁਰੂ ਸਾਹਿਬ ਨੂੰ, ਗੁਰੂ ਸਾਹਿਬ ਦੇ ਵੱਡੇ ਸਾਹਿਬਜ਼ਾਦਿਆਂ ਨੂੰ ਤੇ ਸਿੰਘਾਂ ਸ਼ਹੀਦਾਂ ਨੂੰ ਸਮਰਪਿਤ ਇਹ ਅਸੀਂ ਹਰ ਸਾਲ ਇੱਥੋਂ ਜਾਂਦੇ ਹਾਂ ਤੇ ਅੱਜ ਵੀ ਉਸੇ ਲੜੀ ਜਾ ਰਹੇ ਹਾਂ।
ਸਰ, ਡੱਲੇਵਾਲ ਸਾਹਿਬ ਦੀ ਸਿਹਤ ਨੂੰ ਲੈ ਕੇ ਅਰਦਾਸ
ਅੱਜ ਆਪਾਂ ਅਜੇ ਧਾਰਮਿਕ ਕੁਛ ਨਾ ਕਰੀਏ ਇਹਦੇ ਬਾਰੇ, ਧਾਰਮਿਕ ਹੀ ਕਰੀਏ।
ਕਿੱਥੇ ਆ ਬਈ? ਨਾਮ ਸਮਾਂ ਹੀ ਇੱਧਰੋਂ ਆਓ।
ਕੀ ਹਾਲ ਹੈ ਵੀਰੇ? ਠੀਕ ਹੈ ਜੀ, ਕਿਵੇਂ ਹੋ?
ਆਏ ਕਰ ਉੱਤੇ।
ਹਾਂਜੀ।
ਬੁਲਾਓ ਫਿਰ ਹੁਣ ਆਪਾਂ ਨੇ ਥੋੜੀ ਪੜ੍ਹਨੀ।
ਪੰਜਾਬ ਦੇ ਸਾਬਕਾ ਮੁੱਖ ਮੰਤਰੀ ਅਤੇ ਮੌਜੂਦਾ ਸਾਂਸਦ ਜਲੰਧਰ ਤੋਂ ਚਰਨਜੀਤ ਸਿੰਘ ਚੰਨੀ ਇਸ ਵਕਤ ਸਾਡੇ ਨਾਲ ਮੌਜੂਦ ਨੇ, ਪੈਦਲ ਯਾਤਰਾ ਕਰ ਰਹੇ ਨੇ ਸ਼੍ਰੀ ਚਮਕੌਰ ਸਾਹਿਬ ਤੱਕ। ਗੱਲਬਾਤ ਕਰਦੇ ਹਾਂ। ਸਰ, ਬਹੁਤ ਬਹੁਤ ਸਵਾਗਤ ਹੈ ਪੰਜਾਬ ਸਰ, ਬਹੁਤ ਲੰਮੇ ਸਮੇਂ ਤੋਂ ਤੁਸੀਂ ਯਾਤਰਾ ਕਰ ਰਹੇ ਹੋ, ਕਿਸ ਤਰ੍ਹਾਂ ਦੇਖਦੇ ਪਏ ਹੋ, ਕਿੰਨਾ ਸਮਾਂ ਹੋ ਚੁੱਕਿਆ ਇਸ ਯਾਤਰਾ ਨੂੰ?
ਬੜੇ ਲੰਬੇ ਕਈ ਸਾਲਾਂ ਤੋਂ ਅਸੀਂ ਹਰ ਸਾਲ ਯਾਤਰਾ ਤੇ ਜਾਂਦੇ ਹਾਂ। ਇਸ ਦਿਨ ਚਮਕੌਰ ਸਾਹਿਬ ਦੇ ਸ਼ਹੀਦਾਂ ਦੀ ਯਾਦ ਨੂੰ ਸਮਰਪਿਤ ਤੇ ਚਮਕੌਰ ਸਾਹਿਬ ਦੇ ਵਾਸਤੇ ਮੈਨੂੰ ਧੰਨਵਾਦੀ ਹਾਂ ਕਿ ਇਸ ਧਰਤੀ ਤੇ ਲਗਾਤਾਰ 15 ਸਾਲ ਮੈਂਬਰ ਵਿਧਾਨ ਸਭਾ ਬਣ ਕੇ ਸੇਵਾ ਕਰਨ ਦਾ ਮੌਕਾ ਮਿਲਿਆ। ਚਮਕੌਰ ਸਾਹਿਬ ਦੀ ਖੂਬਸੂਰਤੀ ਦੇ ਲਈ ਅਸੀਂ ਉੱਥੇ ਬਹੁਤ ਵੱਡੀ ਸੇਵਾ ਕਰਾਈ ਹੈ। ਪੂਰਾ ਗਲਿਆਰਾ ਬਣਿਆ ਹੈ, ਦੁਕਾਨਾਂ ਨੂੰ ਸੁੰਦਰ ਬਣਾਇਆ ਗਿਆ ਹੈ ਔਰ ਚਮਕੌਰ ਸਾਹਿਬ ਦੇ ਦੋਨੋਂ ਪਾਸੇ ਇੱਕ ਸਾਹਿਬਜ਼ਾਦਾ ਅਜੀਤ ਸਿੰਘ ਜੀ ਦੇ ਨਾਮ ਤੇ ਤੇ ਇੱਕ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ ਦੇ ਨਾਮ ਤੇ ਦੋ ਵੱਡੇ ਗੇਟ ਉਸਾਰੇ ਗਏ ਹੈ, ਜਿਹੜੇ ਲਗਭਗ ਹੁਣ ਕੰਪਲੀਟ ਹੋ ਰਹੇ ਹੈ। ਇੱਕ ਮੇਨ ਸਟਰੀਟ ਦੇ ਉੱਤੇ ਗੇਟ ਬਣਿਆ ਜਿਹੜਾ ਕੰਪਲੀਟ ਹੋ ਗਿਆ। ਇਸ ਤੋਂ ਇਲਾਵਾ ਦੁਕਾਨਾਂ ਦੇ ਮੂਹਰੇ ਮਾਰਬਲ ਲਗਾਇਆ ਗਿਆ। ਫਿਰ ਇੱਕ ਉੱਥੇ ਦਾਸਤਾਨ ਸ਼ਹਾਦਤ ਨਾਮ ਦਾ ਯਾਦਗਾਰ ਇੱਕ ਅਜੂਬਾ ਤਿਆਰ ਕੀਤਾ ਗਿਆ, ਜਿੱਥੇ ਸਿੱਖ ਕੌਮ ਦੀ ਪੂਰੀ ਹਿਸਟਰੀ ਨੂੰ ਫਿਲਮਾਇਆ ਜਾਂਦਾ।
ਜੀ।
ਤੇ ਇਸ ਤੋਂ ਇਲਾਵਾ ਹੋਰ ਵੀ ਉੱਥੇ ਸੁੰਦਰਤਾ ਲਈ ਬਹੁਤ ਕੰਮ ਕੀਤੇ ਗਏ। ਇਹ ਇੱਕ ਮੀਲ ਪੱਥਰ ਹੋ ਗਿਆ ਕਿ ਬਹੁਤ ਆਪਣੇ ਆਪ ਗੁਰੂ ਸਾਹਿਬ ਨੇ ਮੇਥੋਂ ਤੇ ਸਰਕਾਰ ਤੋਂ ਸੇਵਾ ਲਈ ਹੈ।
ਸਰ, ਸਮੇਂ ਸਮੇਂ ਤੁਸੀਂ ਜਾਂਦੇ ਰਹਿੰਦੇ ਹੋ, ਜਿਸ ਤਰ੍ਹਾਂ ਦੀ ਦੇਖੋ ਤੋਂ ਸੀਗੀ, ਮੌਜੂਦਾ ਹਾਲਾਤ ਦੇ ਵਿੱਚ ਜੇਕਰ ਮੇਨਟੇਨੈਂਸ ਦੀ ਗੱਲ ਕੀਤੀ ਜਾਵੇ, ਹੈਗੀ ਉਸ ਤਰ੍ਹਾਂ ਦੀ?
ਨਹੀਂ, ਇਹ ਸਰਕਾਰ ਨੇ ਬਾਅਦ ਦੇ ਵਿੱਚ ਕੰਮ ਬਹੁਤ ਸਲੋ ਕਰਤੇ। ਤੁਸੀਂ ਦੇਖੋ ਕਿ ਅਸੀਂ 12 ਕਰੋੜ ਰੁਪਈਆ ਪਾਸ ਕਰਕੇ ਉੱਥੇ ਹਸਪੀਟਲ ਬਣਾਉਣਾ ਸ਼ੁਰੂ ਕਰਿਆ ਸੀ। 3 ਸਾਲ ਹੋ ਗਏ ਆ, ਉਹਦੀ ਬਿਲਡਿੰਗ ਕੰਪਲੀਟ ਨਹੀਂ ਕਰ ਰਹੇ। ਉੱਥੇ 19 ਡਾਕਟਰ ਹੋਣੇ ਚਾਹੀਦੇ ਹੈ, ਇੱਕ ਡਾਕਟਰ ਹੈ, ਉਹ ਵੀ ਵਿੱਚ ਜੇ ਛੁੱਟੀ ਚਲੇ ਜਾਵੇ ਤਾਂ ਉੱਥੇ ਕੋਈ ਵੀ ਨਹੀਂ ਹੁੰਦਾ, ਸੈਟਰਡੇ ਸੰਡੇ ਕੋਈ ਨਹੀਂ ਹੁੰਦਾ। ਸੋ ਇਹ ਸਰਕਾਰ ਤੁਹਾਨੂੰ ਪਤਾ ਹੀ ਹੈ, ਲੇਕਿਨ ਇਹਨਾਂ ਨੂੰ ਚਾਹੀਦਾ ਨਹੀਂ ਸੀ ਇਸ ਤਰ੍ਹਾਂ। ਜਿਹੜੇ ਸਰਕਾਰ ਨੇ ਕੰਮ ਸ਼ੁਰੂ ਕੀਤੇ ਵੀ ਹੁੰਦੇ ਆ, ਉਹਨਾਂ ਨੂੰ ਟਾਈਮ ਸਿਰ ਔਰ ਵਧੀਆ ਤਰੀਕੇ ਨਾਲ ਸਮੇਟਣਾ ਚਾਹੀਦਾ, ਲੇਕਿਨ ਇਹਨਾਂ ਨੇ ਐਸਾ ਕੀਤਾ ਨਹੀਂ।
ਸਰ, ਵੈਸੇ ਤੁਸੀਂ ਇਸ ਯਾਤਰਾ ਦੌਰਾਨ ਧਾਰਮਿਕ ਮੁੱਦਿਆਂ ਦੇ ਉੱਤੇ ਹੀ ਗੱਲਬਾਤ ਕਰਦੇ ਹੋ, ਲਗਾਤਾਰ 2 ਮਹੀਨੇ ਤੋਂ ਧਾਰਮਿਕ ਮੁੱਦਿਆਂ ਉੱਤੇ ਹੀ ਗੱਲਬਾਤ ਕਰਦੇ ਹੋ, ਲੇਕਿਨ ਇਸ ਵਕਤ ਜੇਕਰ ਗੱਲ ਕੀਤੀ ਜਾਵੇ ਤਾਂ ਕਿਸਾਨੀ ਦੇ ਨੂੰ ਲੈ ਕੇ ਵੀ ਗੱਲਬਾਤ ਬਹੁਤ ਜ਼ਰੂਰੀ ਹੋ ਜਾਂਦੀ ਹੈ। ਤੁਹਾਡੀ ਗੱਲ ਕੀਤੀ ਬੜੀ ਅਹਿਮ ਹੁੰਦੀ ਹੈ। ਜਗਜੀਤ ਸਿੰਘ ਡੱਲੇਵਾਲ, ਇਸ ਵਕਤ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਯਾਤਰਾ ਨੂੰ ਲੈ ਕੇ ਕੀ ਤੁਸੀਂ ਅਰਦਾਸ ਕਰੋਗੇ ਜੀ, ਕਿੱਦਾਂ ਦੇਖਦੇ ਹੋ?
ਮੈਂ ਪਹਿਲਾਂ ਵੀ ਡੱਲੇਵਾਲ ਦੀ ਸਿਹਤ ਨੂੰ ਧਿਆਨ ਵਿੱਚ ਰੱਖਦੇ ਹੋਏ ਉਹਨਾਂ ਨੂੰ ਮੈਂ ਅਪੀਲ ਕੀਤੀ ਹੈ ਕਿ ਉਹ ਸੰਘਰਸ਼ ਨੂੰ ਕੋਈ ਹੋਰ ਰੂਪ ਦੇਣ। ਉਹਨਾਂ ਦੀ ਜਿਹੜੀ ਜਾਨ ਹੈ, ਉਹਨਾਂ ਦੀ ਸ਼ਖਸੀਅਤ ਦੀ ਸਾਨੂੰ ਜ਼ਿਆਦਾ ਲੋੜ ਹੈ। ਜੇ ਉਹ ਸਿਹਤ ਠੀਕ ਰੱਖਣਗੇ ਤਾਂ ਹੀ ਸੰਘਰਸ਼ ਕਰ ਸਕਣਗੇ। ਔਰ ਸਰਕਾਰ ਪਰ ਕੋਈ ਅਸਰ ਨਹੀਂ ਹੈ, ਉਹਨਾਂ ਦੇ ਜੀ ਨਹੀਂ ਸਕਦੀ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਡੱਲੇਵਾਲ ਜੀਵੇ ਡੱਲੇਵਾਲ ਮਰੇ। ਲੇਕਿਨ ਕਿਸਾਨੀ ਸੰਘਰਸ਼ ਨੂੰ, ਪੰਜਾਬ ਨੂੰ ਉਹਨਾਂ ਦੀ ਜ਼ਰੂਰਤ ਹੈ। ਇਸ ਕਰਕੇ ਮੈਂ ਉਹਨਾਂ ਨੂੰ ਅਪੀਲ ਕਰਦਾ ਕਿ ਇਹ ਭੁੱਖ ਹੜਤਾਲ ਵਾਲਾ ਕੰਮ ਛੱਡ ਕੇ ਸੰਘਰਸ਼ ਨੂੰ ਕੋਈ ਹੋਰ ਰੂਪ ਦੇ ਲਵੇ। ਸੰਘਰਸ਼ ਲੜਨ ਦੇ ਹੋਰ ਵੀ ਬਹੁਤ ਤਰੀਕੇ ਹੈਗੇ ਆ, ਸਾਨੂੰ ਉਹਨਾਂ ਦੀ ਜ਼ਰੂਰਤ ਹੈ। ਇਸ ਕਰਕੇ ਮੇਰੀ ਉਹਨਾਂ ਨੂੰ ਅਪੀਲ ਹੈ।
ਸਰ, ਪੰਜਾਬ ਦੇ ਮੁੱਖ ਮੰਤਰੀ ਵਜੋਂ ਤੁਸੀਂ ਕਾਰਜ ਨਿਭਾ ਚੁੱਕੇ ਹੋ, ਮੌਜੂਦਾ ਤੁਸੀਂ ਸਾਂਸਦ ਹੋ, ਵੱਖ-ਵੱਖ ਪਾਰਟੀਆਂ ਦੇ ਨੁਮਾਇੰਦੇ ਉੱਥੇ ਜਾਂਦੇ ਰਹੇ ਆ, ਇਸ ਵਕਤ ਵੀ ਜਾ ਰਹੇ ਨੇ। ਕੀ ਤੁਸੀਂ ਵੀ ਜਾ ਕੇ ਉਹਨਾਂ ਨੂੰ ਆਪ ਪਰਸਨਲੀ ਅਪੀਲ ਕਰਨ ਦੀ ਕੋਸ਼ਿਸ਼ ਕਰੋਗੇ?
ਮੈਂ ਕਿਉਂਕਿ ਮੈਨੂੰ ਕੇਂਦਰ ਦੇ ਵਿੱਚ ਪਾਰਲੀਮੈਂਟ ਦੀ ਸਟੈਂਡਿੰਗ ਕਮੇਟੀ ਜਿਹੜੀ ਕਿ ਐਗਰੀਕਲਚਰ, ਐਨੀਮਲ ਹਸਬੈਂਡਰੀ ਤੇ ਕੋਆਪਰੇਸ਼ਨ ਡਿਪਾਰਟਮੈਂਟ, ਡੇਅਰੀ, ਫਿਸ਼ਰੀ, ਪੂਰੇ ਕਿਸਾਨੀ ਦੇ ਕੰਮਾਂ ਨੂੰ ਦੇਖਣ ਵਾਲੀ ਜਿਹੜੀ ਜਿੰਨੀ ਸਰਕਾਰ ਦੇ ਮਹਿਕਮੇ ਹੈ ਉਹ ਸਾਡੀ ਕਮੇਟੀ ਦੇ ਅੰਦਰ ਆਉਂਦੇ ਆ।
ਜੀ,
30 ਕਮੇਟੀ ਦੇ ਮੈਂਬਰ ਹੈ, ਮੈਂਬਰ ਪਾਰਲੀਮੈਂਟ ਹੈ ਜਿਹੜੇ, ਉਹਨਾਂ ਦਾ ਮੈਂ ਚੇਅਰਮੈਨ ਹੈ।
ਜੀ।
ਤੇ ਅਸੀਂ ਇੱਕ ਬਹੁਤ ਵੱਡੀ ਰਿਪੋਰਟ, ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਤੋਂ ਬਾਅਦ ਇੱਕ ਵੱਡੀ ਰਿਪੋਰਟ ਅਸੀਂ ਦਿੱਤੀ ਹੈ, ਜਿਹਦੇ ਵਿੱਚ ਅਸੀਂ
ਪੂਰੀ ਗੱਲ ਹੋ।
ਸਰਕਾਰ ਨੂੰ ਪਾਰਲੀਮੈਂਟ ਦੇ ਵਿੱਚ ਰਿਕਮੈਂਡ ਕੀਤਾ ਹੈ ਕਿ ਤੁਸੀਂ ਜਿਹੜੀ MSP ਹੈ ਉਹਨੂੰ ਲੀਗਲ ਗਰੰਟੀ ਬਣਾ ਕੇ ਦਿਓ, ਕਿਸਾਨਾਂ ਦਾ ਤੇ ਖੇਤ ਮਜ਼ਦੂਰਾਂ ਦਾ ਕਰਜ਼ਾ ਮਾਫ ਕਰੋ। ਤੇ ਮੈਂ ਉਸ ਕਮੇਟੀ ਦੇ ਵਿੱਚ ਜਿਹੜੀ ਵੱਡੀ ਗੱਲ ਇੱਕ ਇਹ ਵੀ ਕੀਤੀ ਹੈ ਕਿ ਤੁਸੀਂ ਐਗਰੀਕਲਚਰ ਵਿਭਾਗ ਦਾ, ਡਿਪਾਰਟਮੈਂਟ ਦਾ ਜਿਹੜਾ ਕਿਸਾਨ ਭਲਾਈ ਡਿਪਾਰਟਮੈਂਟ ਹੈ ਨਾਲ, ਉਹਦਾ ਨਾਮ ਕਿਸਾਨ ਅਤੇ ਖੇਤ ਮਜ਼ਦੂਰ ਭਲਾਈ ਕਰੋ ਤੇ ਕਿਸਾਨਾਂ ਦੇ ਵੀ ਕਰਜ਼ੇ ਮਾਫ ਕਰੋ ਤੇ ਖੇਤ ਮਜ਼ਦੂਰਾਂ ਦੇ ਵੀ ਕਰਜ਼ੇ ਮਾਫ ਕਰੋ। ਸੋ ਅਸੀਂ ਖੇਤ ਮਜ਼ਦੂਰ ਦਾ ਵੀ ਨਾਲ ਧਿਆਨ ਰੱਖਿਆ ਤੇ ਕਿਸਾਨੀ ਦਾ ਵੀ ਧਿਆਨ ਰੱਖਿਆ। ਤੇ ਬਹੁਤ ਵੱਡੀਆਂ ਰਿਪੋਰਟਾਂ ਜਿਹੜੀਆਂ ਕਿਸਾਨੀ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਲਾਹੇਵੰਦ ਧੰਦਾ ਬਣਾ ਸਕਦੀਆਂ।
ਚੰਨੀ ਸਾਹਿਬ, ਇਹ ਪਹਿਲੀ ਵਾਰੀ ਨਹੀਂ ਹੋਇਆ ਹੈ ਕਿ ਮਜ਼ਦੂਰ ਦੀ ਵੀ ਗੱਲ ਕੀਤੀ ਗਈ ਆ, ਉਸ ਕਮੇਟੀ ਦੇ ਚੇਅਰਮੈਨ ਹੈਗੇ ਹੋ। ਮਤਲਬ ਜਿਹੜਾ ਬੰਦਾ ਆਪ ਜਾ ਕੇ, ਇੱਕ ਤਾਂ ਕਿਸਾਨੀ ਹੋ ਗਈ ਹੈ, ਕਿਸਾਨ ਦੇ ਨਾਲ ਜਿਹੜਾ ਮਜ਼ਦੂਰ ਆ ਉਹ ਵੀ ਉਨਾ ਹੀ ਨਾਲ ਜੁੜਿਆ ਹੋਇਆ ਹੁੰਦਾ ਹਰ ਇੱਕ ਚੀਜ਼ ਦੇ ਨਾਲ। ਕਿ ਜੇ ਫਸਲ ਦਾ ਨੁਕਸਾਨ ਹੁੰਦਾ ਤਾਂ ਮਜ਼ਦੂਰ ਦਾ ਵੀ ਨੁਕਸਾਨ ਹੁੰਦਾ, ਕਿਉਂਕਿ ਜਿਹੜਾ ਆਰਥਿਕ ਚੱਕਰ ਹੁੰਦਾ ਹੈ ਉਹਦੇ ਨਾਲ ਮਜ਼ਦੂਰ ਵੀ ਜੁੜਿਆ ਹੁੰਦਾ ਹੈ।
ਅਸੀਂ ਆਪਣੀ ਰਿਪੋਰਟ ਦੇ ਵਿੱਚ ਖਾਸ ਤੌਰ ਤੇ ਇਹੀ ਗੱਲ ਸਾਹਮਣੇ ਰੱਖੀ ਹੈ ਕਿ ਕਿਸਾਨੀ ਦਾ ਮਤਲਬ ਜ਼ਮੀਨ ਦਾ ਮਾਲਕ ਹੀ ਨਹੀਂ ਇਕੱਲਾ, ਪੂਰਾ ਜਿਹੜਾ ਕਿਸਾਨੀ ਕਰਦਾ ਬੰਦਾ, ਚਾਹੇ ਉਹ ਠੇਕੇ ਤੇ ਕਰਦਾ ਹੈ, ਚਾਹੇ ਉਹ ਖੇਤ ਮਜ਼ਦੂਰ ਹੈ, ਉਹ ਸਾਰੇ ਕਿਸਾਨੀ ਦੇ ਅੰਗ ਹੈ। ਇਹਨਾਂ ਸਾਰੇ ਅੰਗਾਂ ਨੂੰ ਤਕੜੇ ਕਰਨਾ ਜ਼ਰੂਰੀ ਹੈ। ਇਸ ਕਰਕੇ ਅੱਜ ਕਿਸਾਨ ਖੁਦਕੁਸ਼ੀ ਕਰ ਰਹੇ, ਖੇਤ ਮਜ਼ਦੂਰ ਖੁਦਕੁਸ਼ੀ ਕਰ ਰਿਹਾ ਹੈ। ਇਸ ਗੱਲ ਨੂੰ ਦੇਖਦੇ ਹੋਏ ਅਸੀਂ ਇਹ ਰਿਕਮੈਂਡ ਕੀਤਾ ਹੈ, ਅਸੀਂ ਇਹ ਸਿਫਾਰਿਸ਼ ਕੀਤੀ ਹੈ ਕਿ ਤੁਸੀਂ ਖੇਤ ਮਜ਼ਦੂਰ ਤੇ ਕਿਸਾਨ ਦੋਨਾਂ ਦਾ ਕਰਜ਼ੇ ਮਾਫੀ ਦੀ ਸਕੀਮ ਲੈ ਕੇ ਆਓ। ਤੇ ਦੋਨਾਂ ਨੂੰ ਲਾਭ ਦੇਣ ਵਾਸਤੇ ਮੈਂ ਇੱਕ ਉਹ ਸਰਕਾਰ ਨੂੰ ਪ੍ਰੋਜੈਕਟ ਬਣਾ ਕੇ ਦਿੱਤਾ।
ਸਰ, ਮੈਂਬਰ ਪਾਰਲੀਮੈਂਟ ਹੋ ਤੁਸੀਂ, ਵੱਖ-ਵੱਖ ਮੁੱਦਿਆਂ ਉੱਤੇ ਬੜੀ ਮੁਖਰ ਹੋ ਕੇ ਆਵਾਜ਼ ਚੱਕਦੇ ਹੋ। ਕਿਸਾਨੀ ਦੇ ਮੁੱਦੇ ਉੱਤੇ ਕੇਂਦਰ ਦੇ ਜਿਹੜੀ ਸਰਕਾਰ ਆ ਕਿ ਉਹਦੇ ਨਾਲ ਤੁਹਾਡਾ ਰਾਬਤਾ ਕਾਇਮ ਹੋ ਰਿਹਾ ਇਸ ਚੀਜ਼ ਨੂੰ ਲੈ ਕੇ, ਭਾਵੇਂ ਤੁਸੀਂ ਕਮੇਟੀ ਦੇ ਚੇਅਰਮੈਨ ਵੀ ਹੋ, ਵੱਖ-ਵੱਖ ਤੁਸੀਂ ਮੁੱਦਿਆਂ ਨੂੰ ਲੈ ਕੇ ਉਹਨਾਂ ਦੇ ਸਨਮੁਖ ਰੱਖਦੇ ਹੋ। ਕਿਸਾਨੀ ਦੇ ਤੌਰ ਤੇ ਤੁਸੀਂ ਕਿੱਦਾਂ ਦੇਖਦੇ ਹੋ ਵੀ ਕੇਂਦਰ ਦਾ ਰਵੱਈਆ ਕਿਸ ਤਰ੍ਹਾਂ ਦੇਖਦੇ ਹੋ ਸਾਰੀ ਚੀਜ਼ ਨੂੰ ਲੈ ਕੇ?
ਇਹ ਜਿਹੜੀ ਰਿਪੋਰਟ ਹੈ, ਇਹ ਪੂਰੀ ਪਾਰਲੀਮੈਂਟ ਦੀ ਹੈ, ਲੋਕ ਸਭਾ ਦੀ ਰਿਪੋਰਟ ਹੈ।
ਜੀ ਜੀ
ਲੋਕ ਸਭਾ ਦੇ 543 ਮੈਂਬਰਾਂ ਚੋਂ ਤੇ ਰਾਜ ਸਭਾ ਦੇ ਮੈਂਬਰਾਂ ਚੋਂ 30 ਮੈਂਬਰ, ਜਿਹਦੇ ਚੋਂ 20 ਮੈਂਬਰ ਲੋਕ ਸਭਾ ਦੇ ਹੈ, 10 ਰਾਜ ਸਭਾ ਦੇ ਹੈ, ਉਹਨਾਂ ਦੀ ਇਹ ਸਟੈਂਡਿੰਗ ਕਮੇਟੀ ਹੈ। ਇਹ ਕਨਸਟੀਟਿਊਸ਼ਨਲ ਬਾਡੀ ਹੈ, ਕਾਨੂੰਨ ਦੇ ਦਾਇਰੇ ਵਿੱਚ ਆ ਕੇ ਬਣਾਈ ਗਈ ਹੈ।
ਜੀ ਜੀ
ਇਹਨੂੰ ਲੋਕ ਸਭਾ ਦਾ ਸਪੀਕਰ ਅਨਾਉਂਸ ਕਰਦਾ, ਸਰਕਾਰ ਬਣਾਉਂਦੀ ਹੈ।
ਜੀ।
ਤੇ ਇਹਦੀ ਜਿਹੜੀ ਰਿਪੋਰਟ ਹੈ, ਉਹ ਪਾਰਲੀਮੈਂਟ ਦੇ ਵਿੱਚ ਪੇਸ਼ ਹੋਈ ਹੈ ਤੇ ਉਹਨੂੰ ਪਾਰਲੀਮੈਂਟ ਦੀ ਲੋਕ ਸਭਾ ਦੀ ਰਿਪੋਰਟ ਮੰਨਿਆ ਜਾਂਦਾ ਹੈ।
ਹੂੰ
ਇਹ ਕੋਈ ਆਮ ਰਿਪੋਰਟ ਨਹੀਂ ਹੈ, ਬਹੁਤ ਅਹਿਮੀਅਤ ਰੱਖਦੀ ਹੈ ਤੇ ਸਰਕਾਰ ਨੂੰ ਇਹਦੇ ਬਾਰੇ ਸੋਚਣਾ ਹੀ ਪਏਗਾ ਤੇ ਜਾਂ ਕੋਈ ਜਵਾਬ ਦੇਣਾ ਪਏਗਾ।
ਜੀ। ਹੂੰ
ਸੋ ਇਹ ਜਿਹੜੀ ਰਿਪੋਰਟ ਹੈ, ਇੱਕ ਇਹ ਸਮਝ ਲਓ ਕਿ ਮੀਲ ਪੱਥਰ ਹੈ ਆਉਣ ਵਾਲੇ ਸਮੇਂ ਦੇ ਬਾਅਦ।
ਸਭ ਆਖਰੀ ਦੋ ਸਵਾਲ ਨੇ। ਰਾਹੁਲ ਗਾਂਧੀ ਉੱਤੇ FIR ਦਰਜ ਹੋਈ,
ਇਹ ਰਾਜਨੀਤਿਕ ਗੱਲਾਂ ਆਪਾਂ ਫੇਰ ਕਰ ਲਾਂਗੇ।
ਧੰਨਵਾਦ। ਸੋ ਸਾਬਕਾ
ਦੁਬਾਰਾ ਕਰਨੀ ਚੱਲ ਭੱਜ ਅੱਗੇ
ਕੀ ਹਾਲ ਹੈ?
ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਤੇ ਮੌਜੂਦਾ ਐਮਪੀ ਆਪਣੀ ਮੋਰਿੰਡਾ ਰਿਹਾਇਸ਼ ਤੋਂ ਹਰੇਕ ਸਾਲ ਦੀ ਤਰ੍ਹਾਂ ਇਸ ਸਾਲ ਵੀ ਚਮਕੌਰ ਸਾਹਿਬ ਗੁਰਦੁਆਰਾ ਸਾਹਿਬ ਲਈ ਨਤਮਸਤਕ ਹੋਣ ਜਾ ਰਹੇ ਹਾਂ। ਗੱਲਬਾਤ ਕਰ ਲੈਂਦੇ ਹਾਂ ਕਿ
ਆਇਓ ਫੜਾ ਦੇ ਥੋੜਾ ਜਿਹਾ ਖੁੱਲੇ ਜਿਹੇ ਚੱਲ ਜੀਏ।
ਹਾਂ ਹਾਂ, ਰਸਤਾ ਖੁੱਲ੍ਹਾ ਛੱਡ ਥੋੜਾ ਜਿਹਾ।
ਯਾਰ ਬੰਦਾ ਨਹੀਂ ਮਿਲਾਇਆ, ਬੰਦਾ ਭੇਜਤਾ ਮੈਂ।
ਮੈਨੂੰ ਫਿਰ ਆ ਜਾਣਾ ਜਿਹਨੂੰ ਮਾਰ।
ਬਹੁਤ ਧੰਨਵਾਦ ਜੀ।
ਬੋਲੇ ਸੋ ਨਿਹਾਲ।
ਇੱਧਰ ਪਾ ਦਿਓ।
ਸੁਮਿਤ ਫੋਟੋ ਖਿੱਚੀ।
ਬਹੁਤ ਧੰਨਵਾਦ ਜੀ।
ਚਮਕੌਰ ਸਾਹਿਬ ਜਾ ਕੇ ਨਤਮਸਤਕ ਹੁੰਦੇ ਹਾਂ, ਗੱਲਬਾਤ ਕਰ ਲੈਂਦੇ ਹਾਂ। ਇੱਕ ਸਾਲ ਦੀ ਤਰ੍ਹਾਂ ਸਰ, ਤੁਸੀਂ ਅੱਜ ਵੀ ਆਪਣੇ ਰਿਹਾਇਸ਼ ਮੋਰਿੰਡਾ ਤੋਂ ਚਮਕੌਰ ਸਾਹਿਬ ਨਤਮਸਤਕ ਹੋਣ ਜਾ ਰਹੇ ਹੋ।
ਇਸ ਤਰ੍ਹਾਂ ਹੈ ਕਿ ਬੰਦਾ ਯਾਰ ਖਾਨ ਨੇ ਲਿਖਿਆ ਹੈ ਕਿ घर एक हिंद में तीर्थ है यात्रा के लिए, कटाए बाप ने बच्चे जहां खुदा के लिए, चमक है मेहर की है चमकौर तेरे झर्रों में, सियारे यहीं से गए आसमां के लिए। ਉਸ ਧਰਤੀ ਨੂੰ ਜਿਹਨੂੰ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਹੈ, ਜਿੱਥੇ ਜਿਹੜੀ ਕਿ ਵੱਡੇ ਸਾਹਿਬਜ਼ਾਦਿਆਂ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ ਤੇ ਸਿੰਘਾਂ ਸ਼ਹੀਦਾਂ ਦੇ ਖੂਨ ਨਾਲ ਸਿੰਜੀ ਗਈ ਹੈ, ਉਸ ਧਰਤੀ ਨੂੰ ਜਿੰਨਾ ਨਤਮਸਤਕ ਹੋਈਏ ਘੱਟ ਹੈ। ਸਾਰੀ ਦੁਨੀਆ ਤੋਂ ਲੋਕ ਇੱਥੇ ਆਉਂਦੇ ਆ ਚਮਕੌਰ ਸਾਹਿਬ ਤੇ ਸ਼ਹੀਦੀ ਦਿਨਾਂ ਦੇ ਵਿੱਚ ਸਾਡੇ ਇਲਾਕੇ ਦੇ ਲੋਕ ਸੋਗ ਮਨਾਉਂਦੇ ਆ। ਬਹੁਤ ਸਾਰੇ ਲੋਕ ਥੱਲੇ ਭੁੰਜੇ ਸੌਂਦੇ ਆ ਇਹਨਾਂ ਦਿਨਾਂ ਦੇ ਵਿੱਚ। ਇਹਨਾਂ ਦਿਨਾਂ 'ਚ ਸਾਡੇ ਪਿੰਡਾਂ ਦੇ ਵਿੱਚ ਕੋਈ ਖੁਸ਼ੀ ਦੇ ਪ੍ਰੋਗਰਾਮ ਨਹੀਂ ਰੱਖੇ ਜਾਂਦੇ। ਇੱਥੇ ਇਹਨਾਂ ਦਿਨਾਂ 'ਚ ਵਿਆਹ ਸ਼ਾਦੀਆਂ ਨਹੀਂ ਹੁੰਦੀਆਂ ਤੇ ਇਹਨਾਂ ਨੂੰ ਇੱਕ ਦੁੱਖ ਦਾ ਪ੍ਰਗਟਾਵਾ, ਇੱਕ ਦਰਦ ਹੁੰਦਾ ਇਹਨਾਂ ਦਿਨਾਂ ਦੇ ਅੰਦਰ। ਇਸ ਕਰਕੇ ਹਰ ਸਾਲ ਅਸੀਂ ਪੈਦਲ ਚੱਲ ਕੇ ਚਮਕੌਰ ਸਾਹਿਬ ਜਾਂਦੇ ਹਾਂ, ਉੱਥੇ ਨਤਮਸਤਕ ਹੁੰਦੇ ਆ ਘਰ ਤੋਂ ਲੈ ਕੇ, ਤੋਂ ਉਸੇ ਲੜੀ ਦੇ ਵਿੱਚ ਅੱਜ ਵੀ ਆ ਰਹੇ ਹਾਂ।
ਅੱਜ ਕੱਲ੍ਹ ਦੇ ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਆ ਕਿ ਜਿਵੇਂ ਸ਼ਹੀਦੀ ਜੋੜ ਮੇਲ ਨੂੰ ਲੈ ਕੇ ਨਤਮਸਤਕ ਹੋਣ ਜਾਂਦੇ ਆ, ਨੌਜਵਾਨਾਂ ਨੂੰ ਕੀ ਕਹਿਣਾ?
ਮੈਂ ਨੌਜਵਾਨਾਂ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ ਕਿ ਗੁਰੂ ਘਰ ਤੋਂ ਪ੍ਰੇਰਿਤ ਹੋ, ਨਸ਼ਿਆਂ ਵੱਲ ਨਹੀਂ ਜਾਣਾ। ਨਸ਼ਾ ਸਾਡੇ ਸਰੀਰ ਨੂੰ ਗਾਲਦਾ ਹੈ, ਸਾਡੇ ਖੂਨ ਨੂੰ ਖਰਾਬ ਕਰਦਾ ਹੈ ਤੇ ਨਸ਼ਿਆਂ ਜਿਹੜੇ ਘਰ 'ਚ ਨਸ਼ੇ ਵੜ ਜਾਂਦੇ ਆ, ਉਹ ਘਰ ਖੁੰਗਲ ਹੋ ਜਾਂਦੇ ਆ, ਉਹ ਘਰ ਨਹੀਂ ਚੱਲਦੇ, ਉਹ ਪਰਿਵਾਰ ਤਰੱਕੀ ਨਹੀਂ ਕਰਦੇ। ਇਸ ਕਰਕੇ ਨਸ਼ਿਆਂ ਤੋਂ ਦੂਰ ਹੋ।
ਕਿਵੇਂ ਦੇਖਦੇ ਆ ਕਿ ਡੱਲੇਵਾਲ ਸਾਹਿਬ ਮਰਨ ਵਰਤ ਬੈਠੇ ਆ, ਤਕਰੀਬਨ 25ਵਾਂ ਦਿਨ ਚੱਲ ਰਿਹਾ ਹੈ, ਸਿਹਤ ਉਹਨਾਂ ਦੀ ਦਿਨੋਂ ਦਿਨ ਖਰਾਬ ਹੁੰਦੀ ਜਾਂਦੀ ਹੈ, ਤੁਸੀਂ ਕਿਵੇਂ ਦੇਖਦੇ ਹੋ?
ਮੈਂ ਡੱਲੇਵਾਲ ਸਾਹਿਬ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਹੱਥ ਜੋੜ ਕੇ ਕਿ ਤੁਹਾਡੀ ਸਿਹਤ ਦੀ ਲੋਕਾਂ ਨੂੰ, ਕੌਮ ਨੂੰ, ਕਿਸਾਨੀ ਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ। ਤੁਸੀਂ ਰਹੋਗੇ ਤਾਂ ਸੰਘਰਸ਼ ਅੱਗੇ ਵਧੇਗਾ। ਜੇ ਤੁਸੀਂ ਆਪਣੀ ਸਿਹਤ ਖਰਾਬ ਕਰ ਲੋਗੇ ਤਾਂ ਸੰਘਰਸ਼ ਵਿੱਚ ਅੜਚਣਾਂ ਆਉਣਗੀਆਂ। ਇਸ ਕਰਕੇ ਮੇਰੀ ਬੇਨਤੀ ਹੈ ਕਿ ਸਰਕਾਰ ਦੇ ਘਰ ਦੇ ਵਿੱਚ ਕੋਈ ਫਰਕ ਨਹੀਂ ਪੈਣਾ ਉਹਨਾਂ ਨੂੰ, ਉਹਨਾਂ ਨੂੰ ਕੋਈ ਫਿਕਰ ਨਹੀਂ ਹੈ ਤੁਹਾਡਾ, ਉਹਨਾਂ ਦੇ ਕੰਨ ਤੇ ਜੂੰ ਨਹੀਂ ਸਰਕਦੀ। ਤੁਸੀਂ ਆਪਣੀ ਸਿਹਤ ਨਾ ਕਰੋ ਖਰਾਬ, ਸੰਘਰਸ਼ ਨੂੰ ਕੋਈ ਹੋਰ ਰੂਪ ਦਿਓ, ਸੰਘਰਸ਼ ਨੂੰ ਤੇਜ਼ ਕਰੋ। ਅਸੀਂ ਤੁਹਾਡੇ ਹਰ ਤਰੀਕੇ ਦੇ ਨਾਲ ਹੈ, ਲੇਕਿਨ ਆਪਣੀ ਸਿਹਤ ਨੂੰ ਕਾਇਮ ਰੱਖ ਕੇ। ਇਸ ਕਰਕੇ ਮਰਨ ਵਰਤਣ ਵਾਲਾ ਕੰਮ ਛੱਡ ਕੇ ਸੰਘਰਸ਼ ਨੂੰ ਹੋਰ ਰੂਪ ਦਿੱਤਾ ਜਾ ਸਕਦਾ, ਕੋਈ ਹੋਰ ਰੂਪ ਦਿਓ।
ਲਾਸਟ ਕੁਐਸਚਨ ਹੈ ਸਰ, ਜਿਵੇਂ ਅਮਿਤ ਸ਼ਾਹ ਦਾ ਬਿਆਨ ਆਇਆ ਕੱਲ ਬਾਬਾ ਸਾਹਿਬ।
ਮੈਂ ਪਹਿਲਾਂ ਇਹਦੇ ਤੇ ਗੱਲ ਕਰ ਲਾਂ ਕਿ ਕਿਸਾਨੀ ਵਾਸਤੇ, ਕਿਉਂਕਿ ਮੈਂ ਪੂਰੇ ਦੇਸ਼ ਦੀ ਪਾਰਲੀਮੈਂਟ ਦਾ ਜਿਹੜਾ ਸਟੈਂਡਿੰਗ ਕਮੇਟੀ ਹੈ agriculture, food processing, animal husbandry ਦਾ ਚੇਅਰਮੈਨ ਹੁੰਦੇ ਹੋਏ, ਜਿਹਦੇ 'ਚ 30 ਮੈਂਬਰ ਹੈ ਪਾਰਲੀਮੈਂਟ ਦੇ, ਰਾਜ ਸਭਾ ਦੇ 10 ਮੈਂਬਰ ਹੈ, 20 ਮੈਂਬਰ ਲੋਕ ਸਭਾ ਚੋਂ ਹੈ ਤੇ ਸਾਰੇ ਉੱਚ ਕੋਟੀ ਦੇ ਮੈਂਬਰ ਹੈ। ਸਾਡੇ ਵੱਲੋਂ ਇੱਕ ਪਾਰਲੀਮੈਂਟ ਦੇ ਵਿੱਚ, ਕਿਉਂਕਿ ਇਹ ਸੰਵਿਧਾਨਕ ਕਮੇਟੀ ਹੈ, ਕਨਸਟੀਟਿਊਸ਼ਨ ਵੱਲੋਂ ਬਣਾਈ ਜਾਂਦੀ ਹੈ ਤੇ ਲੋਕ ਸਭਾ ਦਾ ਸਪੀਕਰ ਇਹਨੂੰ ਬਣਾਉਂਦਾ ਹੈ, ਇਹ ਸਰਕਾਰ ਇਹਨੂੰ ਜਵਾਬਦੇਹ ਹੁੰਦੀ ਹੈ। ਇਹਦੀ ਅਸੀਂ ਰਿਪੋਰਟ ਲੋਕ ਸਭਾ ਦੇ ਵਿੱਚ ਪੇਸ਼ ਕੀਤੀ ਹੈ। ਇਹ ਆਪਣੇ ਆਪ ਦੇ ਵਿੱਚ ਲੋਕ ਸਭਾ ਹੀ ਹੁੰਦੀ ਹੈ। ਇਹਦੀ ਰਿਪੋਰਟ ਦੇ ਵਿੱਚ ਅਸੀਂ ਕਿਸਾਨਾਂ ਦੇ ਹੱਕ 'ਚ ਰਿਪੋਰਟ ਦਿੱਤੀ ਹੈ, ਕਿਹੜੀ ਕਿਸ ਤਰੀਕੇ ਦੇ ਨਾਲ ਕਿਸਾਨੀ ਨੂੰ ਲਾਹੇਵੰਦ ਧੰਦਾ ਬਣਾਇਆ ਜਾ ਸਕਦਾ ਹੈ। ਉਹਦੇ ਵਿੱਚ ਅਸੀਂ ਸਰਕਾਰ ਨੂੰ ਇਹ ਸਿਫਾਰਿਸ਼ ਕੀਤੀ ਹੈ ਕਿ ਜਿਹੜੀ MSP ਹੈ ਇਹਨੂੰ ਲੀਗਲ ਗਰੰਟੀ ਬਣਾਇਆ ਜਾਵੇ, ਕਾਨੂੰਨੀ ਗਰੰਟੀ ਹੋਵੇ ਤੇ ਨਾਲ ਨਾਲ ਕਿਸਾਨਾਂ ਦਾ ਤੇ ਖੇਤ ਮਜ਼ਦੂਰਾਂ ਦਾ ਜਿਹੜਾ ਲੋਨ ਹੈ ਉਹ ਮਾਫ ਕੀਤਾ ਜਾਵੇ। ਜਿਹੜੇ ਪਸ਼ੂ ਧਨ ਹੈ, ਗਊਆਂ ਹੈ, ਗਊਸ਼ਾਲਾ ਨੂੰ ਪੈਸੇ ਦਿਓ, ਆਵਾਰਾ ਡੰਗਰ ਨਾ ਫਿਰਨ। ਲੇਕਿਨ ਜਿਹੜੇ ਕਿਸੇ ਨੇ ਗਾਂ ਰੱਖੀ ਵੀ ਹੈ, ਉਹ ਜੇ ਬੁੱਢੀ ਹੋ ਗਈ ਹੈ ਦੁੱਧ ਦੇਣਾ ਬੰਦ ਕਰ ਗਈ ਹੈ, ਤਾਂ ਤੁਸੀਂ ਗਊਸ਼ਾਲਾ ਨੂੰ ਜਿਸ ਤਰ੍ਹਾਂ ਪੈਸੇ ਦਿੰਦੇ ਹੋ 34 ਰੁਪਏ ਹਰ ਰੋਜ਼ ਦੇ, ਤੁਸੀਂ ਸਿੱਧਾ ਉਸ ਕਿਸਾਨ ਨੂੰ ਦੇ ਦਿਓ ਤਾਂ ਕਿ ਉਹ ਛੱਡੇ ਹੀ ਨਾ। ਸੋ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਸਿਫਾਰਸ਼ਾਂ ਕੀਤੀਆਂ ਗਈਆਂ, ਜਿਹੜੀਆਂ ਕਿ ਬਹੁਤ ਅਹਿਮੀਅਤ ਰੱਖਦੀਆਂ, ਜਿਹੜੀਆਂ ਕਿਸਾਨੀ ਨੂੰ ਲਾਹੇਵੰਦ ਧੰਦਾ ਬਣਾ ਸਕਦੀਆਂ। ਤੇ ਸਰਕਾਰ ਨੂੰ ਅਸੀਂ ਲੋਕ ਸਭਾ ਦੇ ਵਿੱਚ ਰਿਪੋਰਟ ਹੈ ਜਿਹੜੀ ਉਹ ਦੇ ਦਿੱਤੀ ਹੈ, ਜਿਹਦੇ ਆਉਣ ਵਾਲੇ ਸਮੇਂ 'ਚ ਦੂਰਗਾਮੀ ਔਰ ਬਹੁਤ ਅੱਛੇ ਕਿਸਾਨੀ ਵਾਸਤੇ ਰਿਜ਼ਲਟ ਨਿਕਲਣਗੇ। ਸਵਾਮੀ ਨਾਥਨ ਕਮਿਸ਼ਨ ਦੀ ਰਿਪੋਰਟ ਤੋਂ ਬਾਅਦ ਜਿਹੜੀ 2004 ਤੋਂ ਲੈ ਕੇ 6 ਤੱਕ 5 ਰਿਪੋਰਟਾਂ ਆਈਆਂ ਸੀ, ਤੇ ਪਹਿਲੀ ਵਾਰ ਹੈ ਕਿ ਕਿਸੇ ਕਮੇਟੀ ਨੇ ਐਡੀਆਂ ਵੱਡੀਆਂ ਰਿਪੋਰਟ ਦਿੱਤੀ ਹੈ ਤੇ ਅਸੀਂ 6 ਰਿਪੋਰਟਾਂ ਪੇਸ਼ ਕਰ ਦਿੱਤੀਆਂ।
ਸਰ, ਖੇਤ ਮਜ਼ਦੂਰ ਵਾਸਤੇ ਕੋਈ ਸਿਫਾਰਸ਼ ਹੈਗੀ ਸਰ? ਤੁਹਾਡੀ ਰਿਪੋਰਟ ਦੇ ਵਿੱਚ ਖੇਤ ਮਜ਼ਦੂਰ ਵਾਸਤੇ ਕੋਈ ਸਿਫਾਰਸ਼ ਹੋਈ ਹੈ?
ਪਹਿਲਾਂ ਇਹ ਜਿਹੜਾ ਡਿਪਾਰਟਮੈਂਟ ਹੈ ਇਕੱਲਾ ਕਿਸਾਨਾਂ ਨੂੰ ਹੀ ਦੇਖਦਾ ਸੀ, ਲੇਕਿਨ ਅਸੀਂ ਸਿਫਾਰਿਸ਼ ਕੀਤੀ ਹੈ ਕਿ ਇਹਦਾ ਨਾਮ ਖੇਤੀਬਾੜੀ ਕਿਸਾਨ ਅਤੇ ਖੇਤ ਮਜ਼ਦੂਰ ਭਲਾਈ ਰੱਖਿਆ ਜਾਵੇ। ਹੁਣ ਤੱਕ ਇਹਦਾ ਨਾਮ ਹੈ ਖੇਤੀਬਾੜੀ ਕਿਸਾਨ ਭਲਾਈ।
ਕਿਸਾਨ।
ਮੈਂ ਇਹਨਾਂ ਨੂੰ ਦਿੱਤੀ ਹੈ ਸਿਫਾਰਿਸ਼ ਵਿਧਾਨ ਪਾਰਲੀਮੈਂਟ ਦੇ ਵਿੱਚ ਪੂਰੀ ਸਾਡੀ ਕਮੇਟੀ ਨੇ ਕਿ ਇਹਦਾ ਨਾਮ, ਇਹਦੇ ਵਿੱਚ ਕਿਸਾਨ ਦੇ ਨਾਲ ਨਾਲ ਖੇਤ ਮਜ਼ਦੂਰ, ਉਹ ਵੀ ਕਿਸਾਨੀ ਦਾ ਅੰਗ ਹੈ, ਉਹਨੂੰ ਜੋੜਿਆ ਜਾਵੇ ਤੇ ਜਿੱਥੇ ਕਿਸਾਨ ਦੇ ਕਰਜ਼ੇ ਹੀ ਮਾਫ ਕਰੋ, ਉੱਥੇ ਖੇਤ ਮਜ਼ਦੂਰ ਦਾ ਕਰਜ਼ਾ ਹੀ ਮਾਫ ਕਰੋ ਤੇ ਖੇਤ ਮਜ਼ਦੂਰ ਨੂੰ ਵੀ ਉਹ ਸਾਰੀਆਂ ਸੁਵਿਧਾਵਾਂ ਦਿਓ ਜਿਹੜੀਆਂ ਉਹਦੇ ਜ਼ਿੰਦਗੀ ਦੇ ਨਿਰਵਾਹ ਵਾਸਤੇ ਜ਼ਰੂਰੀ ਹੈ। ਤੇ ਖੇਤ ਮਜ਼ਦੂਰ ਦਾ ਜਿਹੜਾ ਮਿਨੀਮਮ ਵੇਜ ਹੈ, ਘੱਟੋ ਘੱਟ ਉਜਰਤ ਹੈ, ਉਹ ਫਿਕਸ ਕਰੋ। ਉਹਦੇ ਵਾਸਤੇ ਕਮਿਸ਼ਨ ਬਣਾਓ ਤਾਂ ਕਿ ਖੇਤ ਮਜ਼ਦੂਰ ਨੂੰ ਜਦੋਂ ਖੇਤ ਵਿੱਚ ਕੰਮ ਕਰਦਾ ਉਹਦੇ ਪੂਰੇ ਪੈਸੇ ਮਿਲਣ।
ਤੇ ਕਿਵੇਂ ਦੇਖਦੇ ਆ ਅਮਿਤ ਸ਼ਾਹ ਦੇ ਬਿਆਨ ਦੀ, ਕਿਵੇਂ ਦੇਖਦੇ ਆ ਕਿ ਬਾਬਾ ਸਾਹਿਬ ਭੀਮ ਰਾਓ ਦੇ ਅੰਬੇਡਕਰ ਜੀ ਦੇ ਬਿਆਨ ਨੂੰ?
ਦੇਖੋ, ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਸਾਡੇ ਚਾਨਣ ਮੁਨਾਰਾ ਹੈ। ਉਹਨਾਂ ਨੇ ਦੇਸ਼ ਨੂੰ ਇੱਕ ਐਸੀ ਸੇਧ ਦਿੱਤੀ ਹੈ ਜਿਹਦੇ ਨਾਲ ਹਰੇਕ ਗਰੀਬ, ਪਿਛੜਾ ਵਰਗ, ਮਿਨੋਰਟੀ ਤੇ ਔਰਤਾਂ ਨੂੰ ਬਹੁਤ ਵੱਡੇ ਹੱਕ ਮਿਲੇ ਹੈ। ਔਰਤਾਂ ਨੂੰ ਵੋਟ ਪਾਉਣ ਦਾ ਹੱਕ ਵੀ ਇਹ ਕਨਸਟੀਟਿਊਸ਼ਨ ਨੇ, ਬਾਬਾ ਅੰਬੇਦਕਰ ਸਾਹਿਬ ਨੇ ਦਿੱਤਾ ਹੈ ਔਰ ਉਹਨਾਂ ਨੇ ਔਰਤਾਂ ਵਾਸਤੇ ਬੜੀ ਲੜਾਈ ਲੜੀ ਹੈ। ਉਹਨਾਂ ਨੇ ਘੱਟ ਗਿਣਤੀਆਂ ਵਾਸਤੇ ਲੜਾਈ ਲੜੀ, ਉਹਨਾਂ ਨੇ ਅਨੁਸੂਚਿਤ ਜਾਤੀਆਂ ਔਰ ਪਿਛੜੇ ਵਰਗ ਵਾਸਤੇ ਲੜਾਈ ਲੜੀ। ਉਹਨਾਂ ਨੂੰ ਨੀਚਾ ਦਿਖਾਉਣਾ, ਉਹਨਾਂ ਨੂੰ ਇਹ ਕਹਿਣਾ ਕਿ ਜੀ ਤੁਸੀਂ ਕਿਆ ਅੰਬੇਦਕਰ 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 ਕਰੀ ਜਾਂਦੇ ਹੋ, ਇਹਨਾਂ ਰੱਬ ਦਾ ਨਾਮ ਲੈ ਲਓ ਤਾਂ ਤੁਸੀਂ ਸਵਰਗ ਚਲੇ ਜਾਓਗੇ। ਮੈਂ ਅਮਿਤ ਸ਼ਾਹ ਨੂੰ ਕਹਿਣਾ ਜੀ, ਕਰੋੜਾਂ ਲੋਕਾਂ ਵਾਸਤੇ ਅੰਬੇਦਕਰ ਹੀ ਰੱਬ ਹੈ। ਉਹਨਾਂ ਨੂੰ ਤੁਸੀਂ ਆਉਣ ਵਾਲੇ ਪਤਾ ਨਹੀਂ ਦੇਖਿਆ ਕਿ ਨਹੀਂ ਕਿਸੇ ਨੇ ਸਵਰਗ ਬਾਅਦ ਦੇ ਵਿੱਚ, ਮਰਨ ਤੋਂ ਬਾਅਦ, ਉਹਨਾਂ ਨੂੰ ਜ਼ਿੰਦਗੀ ਵਿੱਚ ਹੀ ਸਵਰਗ ਅੰਬੇਦਕਰ ਨੇ ਦਿਖਾਇਆ। ਤੁਸੀਂ ਅੰਬੇਦਕਰ ਬਾਰੇ ਇੰਨੀ ਮਾੜੀ ਸੋਚ ਰੱਖਦੇ ਹੋ। RSS, BJP ਇਹ ਮਨੂਵਾਦੀ ਅਪਰੋਚ ਦੇ ਨਾਲ ਚੱਲਦੇ ਹੈ, ਜਿਹਨੂੰ ਅੰਬੇਦਕਰ ਨੇ ਮੁੱਢ ਤੋਂ ਨਕਾਰਿਆ ਹੋਇਆ। ਇਹ ਜਿਹੜੀ ਸੋਚ ਹੈ ਇਹਨਾਂ ਦੀ, ਇਹ ਉਹੀ ਲੋਕ ਹੈ ਜਿਹੜੇ ਕਦੇ ਟੋਭੇ ਤੋਂ ਪਾਣੀ ਨਹੀਂ ਸੀ ਲੈਣ ਦਿੰਦੇ, ਖੂਹ ਤੋਂ ਪਾਣੀ ਨਹੀਂ ਸੀ ਲੈਣ ਦਿੰਦੇ, ਜਿਹੜੇ ਮੰਦਰਾਂ 'ਚ ਨਹੀਂ ਸੀ ਵੜਨ ਦਿੰਦੇ। ਇਹ RSS ਤੇ BJP ਉਹੀ ਲੋਕ ਹੈ ਜਿਨ੍ਹਾਂ ਨੇ ਹਮੇਸ਼ਾ ਔਰਤ ਜਾਤੀ ਨੂੰ, ਘੱਟ ਗਿਣਤੀ ਨੂੰ, ਪਿਛੜੇ ਵਰਗ ਨੂੰ ਤੇ ਦਲਿਤ ਵਰਗ ਨੂੰ ਦਬਾ ਕੇ ਰੱਖਿਆ ਹੈ। ਇਹਨਾਂ ਦੀ ਸੋਚ ਸਾਹਮਣੇ ਆਈ ਹੈ। ਇਸ ਸੋਚ ਨੂੰ ਅਸੀਂ ਮੁੱਢ ਤੋਂ ਨਕਾਰਦੇ ਹਾਂ ਤੇ ਮੈਂ ਉਹਨਾਂ ਦੇ ਬਿਆਨ ਦੀ ਘੋਰ ਨਿੰਦਾ ਕਰਦਾ। ਉਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਹੈ ਤੇ ਉਹਨਾਂ ਤੇ FIR ਦਰਜ ਹੋਣੀ ਚਾਹੀਦੀ ਹੈ, ਜਿਹੜਾ ਉਹਨਾਂ ਨੇ ਇਹ ਘਿਨਾਉਣਾ ਅਪਰਾਧ ਕੀਤਾ ਹੈ।
ਮਿਹਰਬਾਨੀ। ਸੋ ਸਾਬਕਾCMਚਰਨਜੀਤ ਚੰਨੀ ਤੇ ਮੌਜੂਦਾ MP Charnjit Singh Channi ਆਪਣੇ ਗ੍ਰਹਿ ਨਿਵਾਸ ਮੋਰਿੰਡਾ ਤੋਂ ਸ਼੍ਰੀ ਚਮਕੌਰ ਸਾਹਿਬ ਨਤਮਸਤਕ ਹੋਣ ਜਾ ਰਹੇ ਤੇ ਉਹਨਾਂ ਨੇ ਗੱਲ ਕੀਤੀ ਕਿ ਕਿਸਾਨਾਂ ਦੇ ਬਾਰੇ ਗੱਲ ਕੀਤੀ, ਜਗਜੀਤ ਸਿੰਘ ਡੱਲੇਵਾਲ ਨੂੰ ਕਿਹਾ ਕਿ ਆਪਣੀ ਸਿਹਤ ਦਾ ਜਿਹੜਾ ਧਿਆਨ ਰੱਖਣ, ਮਰਨ ਵਰਤ ਦਾ ਜਿਹੜਾ ਹੈਗਾ ਇਸ ਨੂੰ
ਚੋਗੀ ਅੱਲਾ ਯਾਰ ਖਾਨ ਕਹਿੰਦੇ ਨੇ
ਹਾਂਜੀ
ਬਦਲ ਕੇ ਕੋਈ
ਕਿ ਬਸ ਜੇ।
ਸਰ ਜੀ, ਥੋੜੀ ਦੇਰ ਠਹਿਰ ਕੇ, ਥਕਾਵਟ ਜੀ ਹੋਈ ਥੋੜੇ
ਹੋਰ ਕੀਤਾ ਜਾਵੇ। ROJANA SPOKESMAN TV Manjeet Mann, ਮੋਰਿੰਡਾ।
ਪਾਣੀ ਪੀਣਾ?
15 ਮਿੰਟ ਬਾਅਦ ਪਾਣੀ ਪੀ ਕੇ 10 ਮਿੰਟ ਬਾਅਦ ਇੱਥੇ ਤੇ ਬਹੁਤ ਹੀ ਆ ਰਿਹਾ।
ਪਾਣੀ ਪੀ ਲਓ। ਸੰਦੀਪ, ਸ਼ਾਰਟ ਕਰ ਲਾ।